Hawali ਹੈ ਜੀ, ਤੇ ਇੱਥੋਂ ਉਹ ਟੱਪੇ ਅੰਦਰ, ਠੀਕ ਹੈ ਜੀ। ਤੇ ਇੱਥੇ ਸੀਗੇ ਜੀ ਰਾਤੀ ਡੰਗਰ ਬੰਨ੍ਹੇ। ਦੋ ਮੱਝਾਂ ਹੈਗੀਆਂ, ਇੱਕ ਝੋਟੀ ਸੀ ਤਾਂ ਇੱਕ ਛੋਟੀ ਕੱਟੀ ਸੀਗੀ ਜੀ। ਤਾਂ ਉਹਨਾਂ ਨੇ ਰਾਤੀ ਕੋਈ ਲਾਈਟ ਲੂਟ ਨਹੀਂ ਜਗਾਈ ਤੇ ਉਹਨਾਂ ਨੇ ਖੋਲ੍ਹੇ ਡੰਗਰ। ਤੇ ਆਹ ਛੋਟਾ ਦਰਵਾਜ਼ਾ ਜੀ, ਇੱਥੋਂ ਉਹ ਲੈ ਗਏ। ਇਹਨੂੰ ਅਸੀਂ ਕੁੰਡੀ ਅੜਾਈ ਸੀਗੀ ਜੀ, ਆਹ ਵਾਲੀ। ਉੱਥੇ ਲੋਕ ਕਰਕੇ ਕੁੰਡੀ ਅੜਾਈ ਸੀਗੀ, ਉਹਨਾਂ ਨੇ ਖੋਲ੍ਹ ਕੇ ਨਾ ਇੱਥੋਂ ਦੀ ਉਹ ਪੈਲੀ 'ਚ ਲੈ ਗਏ, ਪੈਲੀ 'ਚੋਂ ਲੈ ਗਏ ਜੀ ਤੋਰ ਕੇ ਡੰਗਰ। ਤਾਂ ਅੱਗੇ ਜਾ ਕੇ ਗਰਾਊਂਡ ਆ ਜੀ, ਉੱਥੋਂ ਉਹਨਾਂ ਨੇ ਗੱਡੀ 'ਚ ਚੜ੍ਹਾਏ ਡੰਗਰਾਂ ਨੂੰ।